ਕੀ ਜਾ ਰਹੇ ਜੀ ਗੱਲ ਕਰੀਏ?
ਇਹ ਖਾਕੀ ਕੱਛੀਆਂ ਵਾਲੇ ਨਹੀਂ ਰਹਿਣ ਦੇਣੇ ਇੱਥੇ, ਖਾਕੀਆਂ ਕਛੀਆਂ ਚੱਕ ਦੇਣੀਆਂ ਇੱਥੇ, ਕਛਹਿਰਿਆਂ ਵਾਲਿਆਂ ਦਾ ਰਾਜ ਹੋਊਗਾ।
ਹਾਂ।
ਮੈਂ ਤਾਂ ਨੌਜਵਾਨਾਂ ਨੂੰ ਕਹਿਣਾ, ਜਦੋਂ ਤੜਕੇ ਇਸ਼ਨਾਨ ਕਰਦੇ ਤੇ ਕਛਹਿਰੇ ਟੰਗਿਆ ਕਰੋ। ਇਹ ਨਲੂਏ ਦੀ ਸ਼ਹਾਦਤ ਹੋ ਗਈ, ਕਛਹਿਰਾ ਸੁੱਕਣੇ ਪਾਤਾ, ਕਛਹਿਰਾ ਵੇਖ ਕੇ ਨਹੀਂ ਸਾਹਮਣੇ ਆਏ ਵੀ ਸ਼ਾਇਦ ਹਰੀ ਸਿੰਘ ਨਲੂਆ ਜੇ ਜਿਉਂਦਾ ਵਾ। ਸੋ ਇਸ ਕਰਕੇ ਮੈਂ ਤਾਂ ਨੌਜਵਾਨਾਂ ਨੂੰ ਕਹਿਣਾ, ਇੱਥੇ ਵੀ ਆਪਣੇ ਨਹਾ ਧੋ ਕੇ ਇਸ਼ਨਾਨ ਪਾਣੀ ਕਰਕੇ ਕਛਹਿਰੇ ਟੰਗਿਆ ਕਰੋ, ਇਹ ਖਾਕੀ ਕਛੀਆਂ ਵਾਲਿਆਂ ਵੈਸੇ ਭੱਜ ਜਾਣਾ। ਇਹ
ਸਰ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਕਿਵੇਂ ਦੇਖਦੇ ਹੋ, ਬੈਰੀਕੇਡ ਤੋੜ ਕੇ ਅੱਜ ਵੜੇ ਹੋ ਯੂਨੀਵਰਸਿਟੀ ਦੇ ਵਿੱਚ?
ਹਾਂ, ਬਿਲਕੁਲ ਬਿਲਕੁਲ ਜੀ, ਚੱਕ ਤੇ ਬੈਰੀਕੇਡ ਇਹਨਾਂ ਦੇ।
ਹਾਂ, ਨਹੀਂ ਮਾਹੌਲ ਕਿਵੇਂ ਦਾ ਸੀ ਰਾਤ?
ਜਦੋਂ ਕਿਸਾਨੀ ਮੋਰਚੇ ਵਾਲੇ ਨਹੀਂ ਚੁੱਕੇ ਦੀਪ ਸਿੱਧੂ, ਉਦੋਂ ਬਾਈ ਸੀ ਦੀਪ ਸਿੱਧੂ ਨਾਲ ਹੀ, ਉਦੋਂ ਬੈਰੀਕੇਡ ਚੁੱਕਦੇ, ਅੱਜ ਫਿਰ ਚੁੱਕਦੇ।
ਹਾਂਜੀ, ਰਾਤ
ਸੋ ਇਸ ਕਰਕੇ ਇਹ ਬੈਰੀਕੇਡ ਪੰਜਾਬੀਆਂ ਨੂੰ, ਪੰਜਾਬੀਆਂ ਦੇ ਜਜ਼ਬੇ ਨੂੰ ਰੋਕ ਨਹੀਂ ਸਕਦੇ। ਅਸੀਂ ਜਜ਼ਬਾਤੀ ਲੋਕ ਹਾਂ, ਅਣਖ ਗੈਰਤ ਰੱਖਣ ਵਾਲੇ ਲੋਕ ਆ।
ਹੂੰ
ਇਹ ਬੈਰੀਕੇਡ ਪੰਜਾਬੀਆਂ ਵਾਸਤੇ ਕੋਈ ਵੱਡੀ ਚੀਜ਼ ਨਹੀਂ ਜੀ।
ਰਾਤ ਕਿੰਨੇ ਵਜੇ ਪਹੁੰਚੇ ਸੀ ਇੱਥੇ ਜੇ ਗੱਲ ਕਰੀਏ?
ਅਸੀਂ ਰਾਤ ਤਕਰੀਬਨ 11:30 ਵਜੇ ਇੱਥੇ ਪਹੁੰਚ ਗਏ ਹਾਂ।
ਹੂੰ
ਉਦੋਂ ਵੀ ਮਾਹੌਲ ਪੂਰਾ ਗਰਮ ਤੱਤਾ ਜਿਹਾ ਚੱਲ ਰਿਹਾ ਸੀ ਤੇ ਉਦੋਂ ਵੀ ਇਹਨਾਂ ਨੇ ਰੋਕਣ ਦਾ ਬਥੇਰਾ ਯਤਨ ਕੀਤਾ, ਪਰ ਤਕਰੀਬਨ ਹੀ ਅਸੀਂ ਯੂਨੀਵਰਸਿਟੀ ਦੇ ਅੰਦਰ ਉਦੋਂ ਵੀ ਆ ਗਏ ਹਾਂ।
ਹੂੰ ਹੂੰ ਤੇ ਹੁਣ ਕੀ ਹੱਲ ਕੀ ਨਿਕਲੂਗਾ ਧਰਨੇ ਦਾ?
ਹਾਂਜੀ ਹਾਂਜੀ।
ਕਿਉਂਕਿ ਸਪੀਚਾਂ ਤਾਂ ਲਗਾਤਾਰ ਚੱਲ ਰਹੀਆਂ, ਆਗੂ ਪਹੁੰਚ ਰਹੇ ਨੇ, ਕਿੱਥੇ ਤੱਕ ਨਤੀਜਾ ਨਿਕਲੂਗਾ?
ਹੁਣ ਇਸ ਧਰਨੇ ਦਾ ਬਿਲਕੁਲ ਮੰਨੂ, ਮੈਂ ਕਹਿੰਦਾ ਜੇ ਨਾ ਮੰਨੂ ਮਨਾ ਲਾਂਗੇ, ਜੇਕਰ ਨਾ ਵੀ ਮੰਨੂ ਤੇ ਜ਼ਰੂਰ ਮਨਾਵਾਂਗੇ ਸਰਕਾਰ ਨੂੰ।
ਸਰਕਾਰ ਮੰਨ ਜੂਗੀ, ਡੇਟ ਅਨਾਉਂਸ ਕਰ ਦੂਗੀ ਚੋਣਾਂ ਦੀਆਂ?
ਸਰਕਾਰ ਨੂੰ ਮਨਾਉਣ ਵਾਸਤੇ ਪੂਰਾ ਪੰਜਾਬ, ਪੰਜਾਬ ਦੀਆਂ ਸਾਰੀਆਂ ਧਿਰਾਂ ਇੱਥੇ ਪਹੁੰਚੀਆਂ ਹੋਈਆਂ ਵਾ, ਇਹ ਮਨਾਉਣ ਵਾਸਤੇ ਹੀ ਆਈਆਂ ਹੋਈਆਂ ਵਾਂ। ਮੋਦੀ ਨੂੰ, ਮੋਦੀ ਉਦੋਂ ਵੀ ਨਹੀਂ ਮੰਨਦਾ, 2.5 ਮਹੀਨੇ ਸਾਨੂੰ ਦਿੱਲੀ ਦੀਆਂ ਬਾਰਡਰਾਂ ਦੇ ਬਾਹਰ ਛੱਡਿਆ, ਮੋਦੀ ਉਦੋਂ ਕਿਹੜਾ ਮੰਨਦਾ ਸੀ, ਪਰ ਉਦੋਂ ਵੀ ਮਨਾ ਲਿਆ ਇਹ।
ਹੂੰ
ਇਹ ਜੇਕਰ ਮੰਨ ਕੇ ਚਲੋ ਇਦਾਂ ਸ਼ਾਂਤਮਈ ਨਾ ਮੰਨੇਗਾ, ਧੌਣ ਤੇ ਗੋਡਾ ਰੱਖ ਕੇ ਵੀ ਮਨਾਉਣਾ ਆਉਂਦਾ। ਸੋ ਇਸ ਕਰਕੇ ਵਿਦਿਆਰਥੀ ਉੱਠੇ ਆ, ਵਿਦਿਆਰਥੀਆਂ ਨੇ ਜਿਹੜਾ ਟੀਚਾ ਚੁੱਕਿਆ, ਜਿਹੜਾ ਸੰਘਰਸ਼ ਇਹਨਾਂ ਨੇ ਵਿੱਢਿਆ, ਇਹ ਹਮੇਸ਼ਾ ਆਪਣੇ ਸੰਘਰਸ਼ ਦੇ ਵਿੱਚ ਕਾਮਯਾਬ ਹੋਏ ਆ। ਸੋ ਇਸ ਕਰਕੇ ਇਹਨਾਂ ਨੂੰ ਈਨ ਖਾਲਸਾ ਮਨਾਉਣਾ ਜਾਣਦਾ ਵਾ। ਪਹਿਲਾਂ ਵੀ ਕਿਸਾਨੀ, ਉਦੋਂ ਕਿਸਾਨੀ ਘੋਲ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਈਨ ਮਨਾਈ ਤੇ ਹੁਣ ਵੀ ਮਨਾਉਣ ਵਾਸਤੇ ਬਿਲਕੁਲ ਅਸੀਂ ਤਿਆਰ ਬਰ ਤਿਆਰ ਹਾਂ ਜੀ।
ਕਈ ਨੌਜਵਾਨਾਂ ਨਾਲ ਸਾਡੀ ਗੱਲ ਹੋਈ ਸੀ, ਕਹਿੰਦੇ ਸੀ ਰਸਤੇ ਵਿੱਚੋਂ ਆ ਰਹੇ ਸੀਗੇ, ਕਦੀ ਕਿਸੇ ਬੈਰੀਅਰ ਤੇ ਰੋਕ ਲੈਂਦੇ ਸੀ, ਕਹਿੰਦੇ ਜਦੋਂ ਪੁੱਛਦੇ ਸੀਗੇ ਵੀ ਤੁਸੀਂ ਆਪਣਾ ਆਈਡੀ ਕਾਰਡ ਚੈੱਕ ਕਰਾਓ, ਕਿ ਕਈ ਕਹਿੰਦੇ ਸੀ, ਕਹਿੰਦੇ ਪੱਗਾਂ ਦੇ ਕਰਕੇ ਰੋਕੇ ਜਾ ਰਹੇ, ਸਿਰਫ ਸਰਦਾਰਾਂ ਨੂੰ, ਸਿੱਖਾਂ ਨੂੰ ਰੋਕੇ ਜਾ ਰਹੇ ਸੀ।
ਨਹੀਂ ਰੋਕਿਆ ਜਾ ਰਿਹਾ। ਮੈਂ ਤੁਹਾਨੂੰ ਆਪਣਾ ਖੁਦ ਦਾ ਦੱਸ ਦਿੰਦਾ, ਅਸੀਂ ਇੱਥੋਂ ਰਾਤ 2 ਵਜੇ ਚੱਲ ਗਏ ਹਾਂ ਯੂਨੀਵਰਸਿਟੀ ਦੇ ਵਿੱਚੋਂ, ਇੱਥੇ ਲਾਗੇ ਰੂਮ ਰਹੇ ਉੱਥੇ ਸੌਣ ਵਾਸਤੇ।
ਹਾਂਜੀ।
ਅਸੀਂ ਹੁਣ ਆਪਣੀ ਗੱਡੀ ਉੱਥੇ ਲਾ ਕੇ ਆਏ ਹਾਂ ਜਿੱਥੇ ਅਸੀਂ ਰਾਤ ਠਹਿਰੇ ਹਾਂ।
ਹੂੰ
ਆਪਣੀ ਗੱਡੀ ਉੱਥੋਂ ਅਸੀਂ ਕੈਬ ਕਰਾ ਕੇ ਆਏ ਹਾਂ ਤੇ ਉਹ ਕੈਬ ਦਾ ਕਰਕੇ ਸਾਨੂੰ ਨਹੀਂ ਰੋਕਿਆ, ਨਹੀਂ ਤਾਂ ਸਾਡੀ ਗੱਡੀ ਵੀ ਇਹਨਾਂ ਨੇ ਉੱਥੇ ਰਸਤੇ ਦੇ ਵਿੱਚ ਰੋਕ ਲੈਣੀ ਸੀ।
ਜੀ।
ਉੱਥੇ ਵੀ ਬੈਰੀਕੇਡਿੰਗ 2-3 ਰਸਤੇ ਦੇ ਵਿੱਚ ਕੀਤੇ। ਸੋ ਇਸ ਕਰਕੇ ਇਸ ਤਰੀਕੇ ਦੇ ਨਾਲ ਅੱਜ ਮੇਰੇ ਹਿਸਾਬ ਦੇ ਨਾਲ ਇੱਥੇ ਤਾਂ ਮਸਾਂ 20% ਇਕੱਠ ਪਹੁੰਚਿਆ, ਬਾਕੀ ਤੇ ਸਾਰਾ ਕੋਈ ਜੀਰਕਪੁਰ ਵਾਲੇ ਪਾਸੇ ਖਲੋਤਾ, ਕੋਈ ਨਿਊ ਚੰਡੀਗੜ੍ਹ, ਕੋਈ ਖਰੜ ਵਾਲੀ ਸਾਈਡ ਤੇ ਰੋਕਿਆ, ਕੋਈ ਮੋਹਾਲੀ ਵਾਲੀ ਸਾਈਡ ਤੇ। ਸੋ ਸਾਰੇ ਪਾਸੇ ਇਹਨਾਂ ਨੇ ਬੈਰੀਕੇਡਿੰਗ ਕਰਕੇ ਲੋਕਾਂ ਨੂੰ, ਸੰਗਤਾਂ ਨੂੰ ਰੋਕਿਆ ਹੋਇਆ ਵਾ, ਪਰ ਇਹ ਸੰਗਤਾਂ ਇਹਨਾਂ ਕੋਲੋਂ ਰੋਕੀਆਂ ਨਹੀਂ ਜਾਣੀਆਂ, ਇਹਨਾਂ ਕੋਲੋਂ ਰਸਤੇ ਨਹੀਂ ਰੋਕੇ ਜਾਣੇ। ਮੀਰ ਮੰਨੂ ਨੇ ਸਾਡਾ ਰਸਤਾ ਰੋਕ ਕੇ ਵੇਖਿਆ ਸੀ, ਔਰੰਗਜ਼ੇਬ ਨੇ ਰਸਤਾ ਰੋਕ ਕੇ ਵੇਖਿਆ, ਇੰਦਰਾ ਗਾਂਧੀ ਨੇ ਰਸਤਾ ਰੋਕਣ ਦਾ ਯਤਨ ਕੀਤਾ। ਅੱਜ ਇਹ ਜਿਹੜਾ RSS BJP ਆ, ਇਹ ਸਾਡਾ ਰਸਤਾ ਰੋਕਣਾ ਚਾਹੁੰਦੇ, ਪਰ ਇਹਨਾਂ ਦੇ ਰਸਤੇ ਵੀ ਖੋਲ੍ਹ ਕੇ ਖਾਲਸਾ ਜਿੱਤੂਗਾ, ਪੰਥ ਦੀ ਜੈ ਜੈਕਾਰ ਹੋਊਗੀ। ਤੁਸੀਂ ਇੱਥੇ ਵੇਖੋ, ਉਹ ਨਿਸ਼ਾਨ ਸਾਹਿਬ ਝੂਲ ਰਹੇ ਆ, ਨਿਸ਼ਾਨ ਸਾਹਿਬ ਤੇ ਦੋ ਨਾਅਰੇ ਲਿਖੇ ਆ, ਦੇਗ ਤੇਗ ਫਤਿਹ, ਪੰਥ ਕੀ ਜੀਤ।
ਪੰਥ ਕੀ ਜੀ।
ਤੇ ਜਦੋਂ ਵੀ ਪੰਜਾਬ ਦੀ ਨੌਜਵਾਨੀ ਨੇ ਇਹਨਾਂ ਨਾਅਰਿਆਂ ਦੇ ਥੱਲੇ ਸੰਘਰਸ਼ ਲੜਿਆ, ਉਦੋਂ ਪੰਥ ਦੀ ਜਿੱਤ ਹੋਈ। ਮੈਂ ਕਹਿੰਦਾ ਨੌਜਵਾਨੋ, ਮੈਂ ਬੜੇ ਵਿਸ਼ਵਾਸ ਦੇ ਨਾਲ, ਭਰੋਸੇ ਨਾਲ ਕਹਿੰਦਾ, ਤੁਸੀਂ ਇਹਨਾਂ ਨਾਅਰਿਆਂ ਨੂੰ, ਇਹਨਾਂ ਜੈਕਾਰਿਆਂ ਨੂੰ ਨਾ ਭੁਲਾਇਓ। ਕਲਗੀਧਰ ਪਿਤਾ ਦਾ ਥਾਪੜਾ ਤੁਹਾਡੇ ਉੱਪਰ ਪੂਰਾ ਵਾ। ਸੰਘਰਸ਼ ਆਪਾਂ ਜਿੱਤਾਂਗੇ, ਲੇਟ ਹੋ ਸਕਦੇ ਆ, ਸੰਘਰਸ਼ ਲੰਮਾ ਚੱਲ ਸਕਦਾ ਵਾ, ਇਹ ਸੰਘਰਸ਼ ਪੰਥ, ਕੌਮ, ਪੰਜਾਬ ਦੇ ਲੋਕ ਜਿੱਤਣਗੇ।
ਤੁਸੀਂ ਕਹਿੰਦੇ ਸੰਘਰਸ਼ ਜਿੱਤਾਂਗੇ, ਪਰ ਮੌਜੂਦਾ ਸਰਕਾਰ ਦੇ ਐਮਪੀ, ਦੋ ਵਿਧਾਇਕ, ਹੋਰ ਵੀ ਕਈ ਨੁਮਾਇੰਦੇ ਇੱਥੇ ਪਹੁੰਚੇ ਨੇ, ਕਿਵੇਂ ਦੇਖਦੇ ਹੋ? ਕਹਿੰਦੇ ਨੌਜਵਾਨਾਂ ਦੇ ਨਾਲ ਅਸੀਂ ਡਟ ਕੇ ਖੜੇ ਹਾਂ ਤੇ ਪਹਿਲਾਂ ਵੀ ਖੜੇ ਰਹੇ ਹਾਂ ਇੱਥੇ।
ਮੈਂ ਤਾਂ ਬਸ ਇੱਕੋ ਹੀ ਗੱਲ ਕਹਿਣਾ ਜਿਹੜੇ ਸਰਕਾਰ ਦੇ ਨੁਮਾਇੰਦੇ ਆਏ ਆ ਵੀ ਜੇਕਰ ਵਾਕਿਆ ਹੀ ਇਹ ਆਰਐਸਐਸ ਬੀਜੇਪੀ ਦੇ ਖਿਲਾਫ ਆ, ਇਹ ਕਹਿੰਦੇ ਅਸੀਂ ਆਰਐਸਐਸ ਦੇ ਖਿਲਾਫ ਆ, 116 ਸਕੂਲ ਇਸ ਟਾਈਮ ਪੰਜਾਬ ਦੇ ਵਿੱਚ ਆਰਐਸਐਸ ਦੇ ਓਪਨਲੀ ਚੱਲ ਰਹੇ ਆ। ਆਰਐਸਐਸ ਦੇ 116 ਸਕੂਲ ਓਪਨਲੀ ਚੱਲ ਰਹੇ ਆ ਪੰਜਾਬ ਦੇ ਵਿੱਚ।
ਪੰਜਾਬ ਦੇ ਵਿੱਚ।
ਪੰਜਾਬ ਦੇ ਇੱਕ ਤੇ ਆ ਮੋਹਾਲੀ 71 ਸੈਕਟਰ ਦੇ ਵਿੱਚ ਚੱਲ ਰਿਹਾ ਪੈਰਾਗੋਨ ਦੇ ਲਾਗੇ ਆਰਐਸਐਸ ਦਾ ਸਕੂਲ ਆ ਉਹ ਵੀ, ਤੇ ਹੋਰ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 116 ਸਕੂਲ ਚੱਲ ਰਿਹਾ। ਜੇਕਰ ਇਹ ਨਾਲ ਆ, ਦਿਲੋਂ ਨਾਲ ਆ, ਤੇ ਫਿਰ ਤੁਰੰਤ ਹੀ ਭਗਵੰਤ ਮਾਨ ਨੂੰ ਇਹ ਫੈਸਲਾ ਕਰਨਾ ਚਾਹੀਦਾ, 116 ਸਕੂਲ ਆਰਐਸਐਸ ਦੇ ਬੰਦ ਕਰਕੇ ਇਸ ਪੀਯੂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰੇ।
ਖਾਕੀ ਨਿੱਕਰਾਂ ਟੰਗੀਆਂ ਹੋਈਆਂ, ਮਤਲਬ ਕਿ ਸੁਨੇਹਾ ਕੀ ਜਾ ਰਿਹਾ ਜੇ ਗੱਲ ਕਰੀਏ?
ਇਹ ਖਾਕੀ ਕੱਛੀਆਂ ਵਾਲੇ ਨਹੀਂ ਰਹਿਣ ਦੇਣੇ ਇੱਥੇ, ਖਾਕੀਆਂ ਕਛੀਆਂ ਚੱਕ ਦੇਣੀਆਂ, ਇੱਥੇ ਕਛਹਿਰਿਆਂ ਵਾਲਿਆਂ ਦਾ ਰਾਜ ਹੋਊਗਾ। ਮੈਂ ਤਾਂ ਨੌਜਵਾਨਾਂ ਨੂੰ ਕਹਿਣਾ, ਜਦੋਂ ਤੜਕੇ ਇਸ਼ਨਾਨ ਕਰਦੇ ਤੇ ਕਛਹਿਰੇ ਟੰਗਿਆ ਕਰੋ। ਇਹ ਖਾਕੀ ਕਛੀਆਂ ਵਾਲਾ ਵੈਸੇ ਭੱਜ ਜਾਣਾ ਇੱਥੋਂ ਜਦੋਂ ਕਛਹਿਰੇ ਵੇਖੇ ਨਾ। ਇਹ ਕਛਹਿਰੇ ਤੇ ਉਹ ਕਈ ਦਿਨ ਤੇ ਹਰੀ ਸਿੰਘ ਨਲੂਏ ਦਾ ਕਛਹਿਰਾ ਵੇਖ ਕੇ ਨਹੀਂ ਸਾਹਮਣੇ ਆਏ।
ਇਤਿਹਾਸ ਦੁਹਰਾਉਣਾ ਪੈਣਾ।
ਪਠਾਨ ਹਰੀ ਸਿੰਘ ਨਲੂਏ ਦੀ ਸ਼ਹਾਦਤ ਹੋ ਗਈ, ਕਛਹਿਰਾ ਸੁੱਕਣੇ ਪਾਤਾ, ਕਛਹਿਰਾ ਵੇਖ ਕੇ ਨਹੀਂ ਸਾਹਮਣੇ ਆਏ ਵੀ ਸ਼ਾਇਦ ਹਰੀ ਸਿੰਘ ਨਲੂਆ ਜੇ ਜਿਉਂਦਾ ਵਾ। ਸੋ ਇਸ ਕਰਕੇ ਮੈਂ ਤਾਂ ਨੌਜਵਾਨਾਂ ਨੂੰ ਕਹਿੰਦਾ, ਇੱਥੇ ਵੀ ਆਪਣੇ ਨਹਾ ਧੋ ਕੇ ਇਸ਼ਨਾਨ ਪਾਣੀ ਕਰਕੇ ਕਛਹਿਰੇ ਟੰਗਿਆ ਕਰੋ। ਇਹ ਖਾਕੀ ਕਛੀਆਂ ਵਾਲਿਆਂ ਵੈਸੇ ਭੱਜ ਜਾਣਾ, ਇਹ ਡਰਪੋਕ ਲੋਕ ਆ।
ਤਰਨਤਾਰਨ ਜਿਮਨੀ ਚੋਣ ਚੱਲ ਰਹੀ ਹੈ, ਉਹ ਛੱਡ ਕੇ ਤੁਸੀਂ ਇੱਥੇ ਟਾਈਮ ਕਿੱਦਾਂ ਕੱਢ ਰਹੇ ਹੋ? ਕਿਉਂਕਿ ਗੱਲ ਕਰੀਏ ਅੱਜ ਆਖਰੀ ਦਿਨ ਦਾ ਚੋਣਾਂ ਦਾ ਉੱਥੇ।
ਵੇਖੋ, ਉੱਥੇ ਵੀ ਸਾਡੀ ਟੀਮ, ਮੈਨੇਜਮੈਂਟ ਟੀਮ, ਉਹ ਬਿਲਕੁਲ ਉੱਥੇ ਵਰਕ ਕਰ ਰਹੀ ਹੈ ਗਰਾਊਂਡ ਤੇ ਪੂਰਾ ਐ ਵੀ ਗਰਾਊਂਡਾਂ ਤੇ ਬੂਥਾਂ ਦੇ ਉੱਪਰ। ਅਸੀਂ ਕੱਲ੍ਹ ਝੋਲੇ ਝਾਲੇ ਵੰਡ ਕੇ ਫੇਰ ਹੀ ਇੱਥੇ ਆਏ ਆ ਸ਼ਾਮਾਂ ਨੂੰ। ਕੱਲ੍ਹ 5 ਵਜੇ ਤੱਕ ਟਾਈਮ ਹੀ ਝੋਲੇ ਵੰਡਣ ਦਾ, ਬੂਥਾਂ ਦੇ ਝੋਲੇ ਅਸੀਂ ਵੰਡ ਕੇ ਫੇਰ ਇੱਥੇ ਪਹੁੰਚੇ ਆ।
ਜੀ।
ਉਹ ਚੋਣ ਵੀ ਅਸੀਂ ਜਿੱਤਾਂਗੇ ਜ਼ਰੂਰ। ਬਹੁਤ ਵੱਡੇ ਪੱਧਰ ਤੇ ਸੰਗਤਾਂ ਦਾ ਹੁੰਗਾਰਾ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਆ। ਜਿੱਥੇ ਸਾਡੇ ਵਾਸਤੇ ਚੋਣ ਜਿੱਤਣਾ ਜ਼ਰੂਰੀ ਆ, ਉੱਥੇ ਯੂਨੀਵਰਸਿਟੀ ਨੂੰ ਬਚਾਉਣਾ ਉਦੋਂ ਵੀ ਜ਼ਿਆਦਾ ਜ਼ਰੂਰੀ ਆ। ਇਹ ਸਾਡਾ ਸਿੱਖਿਆ ਦਾ ਕੇਂਦਰ ਆ, ਯੂਨੀਵਰਸਿਟੀ ਸਾਡੀ ਮਾਂ ਵਾ, ਵਿਰਾਸਤ ਆ ਸਾਡੇ ਵਾਸਤੇ। ਇਹ ਵਿੱਦਿਅਕ ਦਾਇਰਾ ਇੰਨਾ ਵੱਡਾ, ਇਹਦੇ ਤੋਂ ਵੱਡੇ ਹੋਰ ਪੰਜਾਬ ਦੇ ਵਿੱਚ ਕੋਈ ਵਿੱਦਿਅਕ ਦਾਇਰਾ ਮੈਨੂੰ ਤੇ ਦਿਸਦਾ ਨਹੀਂ। ਸੋ ਇਸ ਕਰਕੇ ਯੂਨੀਵਰਸਿਟੀ ਨੂੰ ਬਚਾਉਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ ਜੀ।
ਪੰਜਾਬ ਦੇ ਵਿੱਚ ਕੋਨੋ ਕੋਨੇ ਚੋਂ ਲੱਗਦਾ ਜਿਹੜੇ ਸਟੂਡੈਂਟ ਨੇ, ਮੁੰਡੇ ਕੁੜੀਆਂ ਇੱਥੇ ਪੜ੍ਹਨ ਆਉਂਦੇ ਨੇ, ਘੱਟ ਫੀਸਾਂ ਨੇ ਤਾਂ ਕਰਕੇ ਮੈਨੇਜ ਹੋ ਜਾਂਦਾ, ਤਾਂ ਐਡਾ ਵੱਡਾ ਸਿਸਟਮ ਚੱਲ ਰਿਹਾ। ਕੋਈ ਫੀਸਾਂ ਘੱਟ ਨੇ ਤਾਂ ਜਿਹੜੇ ਗਰੀਬ ਘਰਾਂ ਦੇ ਜਿਹੜੇ ਨੌਜਵਾਨ ਮੁੰਡੇ ਕੁੜੀ ਨੇ ਉਹ ਵੀ ਤਾਂ ਵੀ ਪੜ੍ਹ ਜਾਂਦੇ ਨੇ ਇੱਥੋਂ।
ਬਿਲਕੁਲ, ਬਾਹਰ PhD ਹੁੰਦੀ ਆ 5-7 ਲੱਖ 'ਚ, ਇੱਥੇ 50-60 ਹਜ਼ਾਰ 'ਚ ਹੋ ਜਾਂਦੀ ਆ। ਇੱਥੇ ਹੋਸਟਲਾਂ ਦੇ ਰੈਂਟ ਵੀ ਘੱਟ ਆ, ਪੜ੍ਹਾਈ ਵੀ ਘੱਟ ਆ। ਇੱਥੇ ਵੈਸੇ ਵੀ ਕੰਟੀਨਾਂ ਦਾ ਖਰਚਾ, ਖਾਣ ਪੀਣ ਦਾ ਜਿਹੜਾ ਰੋਟੀ ਦਾ ਖਰਚਾ ਵਾ, ਉਹ ਵੀ ਇੱਕ ਦਾਇਰੇ ਦੇ ਵਿੱਚ ਆ। ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ, ਜਿਹੜੇ ਕਾਲਜ ਆ, ਉਹਨਾਂ ਦੇ ਵਿੱਚ ਫੀਸਾਂ ਵੇਖ ਲਓ ਕਿੰਨੀਆਂ ਹੋ ਗਈਆਂ, ਉਹਨਾਂ ਦੇ ਵਿੱਚ ਹੋਸਟਲਾਂ ਦਾ ਖਰਚਾ ਕਿੰਨਾ ਵਾ, ਉਹਨਾਂ ਦੇ ਵਿੱਚ ਕੰਟੀਨਾਂ ਦਾ, ਰੋਟੀ ਦਾ ਖਰਚਾ ਕਿੰਨਾ ਵਾ, ਰਹਿਣ ਸਹਿਣ ਦਾ ਸਾਰਾ ਖਰਚਾ ਕਿੰਨਾ। ਪਰ ਇਸ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਗਰੀਬ ਵਰਗ ਜਿਹੜਾ ਨੌਜਵਾਨ ਆ, ਪਲੱਸ 2 ਕਰਨ ਤੋਂ ਬਾਅਦ ਇਸ ਯੂਨੀਵਰਸਿਟੀ ਦੇ ਵਿੱਚ ਇਸੇ ਕਰਕੇ ਆਉਂਦੇ ਕਿਉਂਕਿ ਇੱਥੇ ਜਿਹੜਾ ਇੱਕ ਖਰਚਾ ਵਾ ਉਹ ਬੜਾ ਥੋੜ੍ਹਾ ਵਾ। ਇਹ ਕੰਟੀਨ ਦਾ ਖਰਚਾ ਵੀ ਥੋੜ੍ਹਾ ਵਾ, ਹੋਸਟਲਾਂ ਦਾ ਖਰਚਾ ਵੀ, ਖਾਣ ਪੀਣ ਦਾ ਖਰਚਾ ਵੀ ਬਹੁਤ ਜ਼ਿਆਦਾ ਥੋੜ੍ਹਾ। ਸੋ ਇਸ ਕਰਕੇ ਜੇਕਰ ਜਿੱਦਾਂ ਇਹਨਾਂ ਨੇ ਸੈਨੇਟ ਭੰਗ ਕੀਤੀ ਆ, ਫਿਰ ਉੱਥੇ ਹੋਸਟਲਾਂ ਦਾ ਖਰਚਾ ਵੀ ਇਹ ਵਧਾਉਣਗੇ, ਪੜ੍ਹਾਈ ਦਾ ਖਰਚਾ, ਫਿਰ ਪੜ੍ਹਾਈ ਦੇ ਵਿੱਚ ਪੜ੍ਹਾਉਣਾ ਕੀ ਆ, ਕਿਤਾਬਾਂ ਦੇ ਵਿੱਚ ਕੀ ਆਊਗਾ, ਸਭ ਤੋਂ ਮੇਨ ਗੱਲ ਆ ਵੀ ਇਹ ਕੀ ਪਰੋਸਣਗੇ ਸਾਡੀ ਮਾਨਸਿਕਤਾ ਦੇ ਵਿੱਚ।
ਜੀ।
ਮੈਂ ਅੱਗੇ ਵੀ ਜ਼ਿਕਰ ਕਰਦਾ, ਯੂਨੀਵਰਸਿਟੀਆਂ ਇੱਕ ਪਰੋਸੇ ਹੋਏ ਥਾਲ ਦਾ ਕੰਮ ਕਰਦੀਆਂ। ਪਰੋਸੇ ਹੋਏ ਥਾਲ ਦੇ ਵਿੱਚ ਜੇ ਚੰਗਾ ਖਾਣਾ ਵਾ, ਉਹ ਬੰਦੇ ਦੀ ਸਿਹਤ 'ਤੇ ਚੰਗਾ ਅਸਰ ਕਰਦਾ, ਜੇ ਮਾੜਾ ਖਾਣਾ ਤੇ ਬੰਦੇ ਦੀ ਸਿਹਤ 'ਤੇ ਮਾੜਾ ਅਸਰ ਕਰਦਾ। ਇਸੇ ਤਰ੍ਹਾਂ ਸਾਡੀ ਜਿਹੜੀ ਮਾਨਸਿਕਤਾ ਵਾ, ਇਹਦੇ ਉੱਪਰ ਯੂਨੀਵਰਸਿਟੀ ਦੇ ਵਿੱਚੋਂ ਜੋ ਪਰੋਸਿਆ ਜਾਊਗਾ ਉਹਦਾ ਅਸਰ ਹੋਣਾ।
ਕਹਿੰਦੇ
ਜੇਕਰ ਇਹ ਮਾੜਾ ਪਰੋਸਣਗੇ, ਸੰਘੀ RSS ਕਦੀ ਵੀ ਚੰਗਾ ਨਹੀਂ ਪਰੋਸ ਸਕਦੇ। ਇਹ ਸਾਡੀ ਮਾਨਸਿਕਤਾ ਨੂੰ ਗੋਬਰ ਬਣਾ ਕੇ ਰੱਖ ਦੇਣਗੇ। ਇਹ ਸਾਡੀ ਮਾਨਸਿਕਤਾ ਦੇ ਵਿੱਚ ਇਹ ਬਿਠਾ ਦੇਣਗੇ ਵੀ ਮੂਤ ਦੇ ਫਾਇਦੇ ਕੀ ਆ, ਗੋਹੇ ਦੇ ਫਾਇਦੇ ਕੀ ਆ, ਗੋਹਾ ਖਾਣ ਦੇ ਨਾਲ ਰੋਗ ਦੂਰ ਹੁੰਦੇ, ਮੂਤ ਪੀਣ ਦੇ ਨਾਲ ਰੋਗ ਦੂਰ ਹੁੰਦੇ ਆ। ਸੋ ਇਸ ਕਰਕੇ ਮੇਰੇ ਹਿਸਾਬ ਦੇ ਨਾਲ ਸਾਡਾ ਮਾਣ ਇਹ ਗੋਬਰ ਬਣਾ ਕੇ ਰੱਖ ਦੇਣਗੇ ਤੇ ਆਪਾਂ ਤਗੜੇ ਹੋਈਏ।
ਜੇ ਗੱਲ ਕਰੀਏ ਭਾਈ, ਇਸ ਯੂਨੀਵਰਸਿਟੀ ਵਿੱਚੋਂ ਵੱਡੇ ਵੱਡੇ ਲੀਡਰ ਵੀ ਨਿਕਲਦੇ ਆ, IPS ਅਫਸਰ, ਹੋਰ ਕਈ ਅਧਿਕਾਰੀ ਨਿਕਲਦੇ ਆ ਜਿਹੜੇ ਚੰਗੀ ਮਤਲਬ ਕਿ ਵਿੱਦਿਆ ਹਾਸਲ ਕਰਕੇ ਇੱਥੋਂ ਨਿਕਲ ਕੇ ਜਾਂਦੇ ਆ ਪੜ੍ਹ ਕੇ।
ਨਹੀਂ ਬਿਲਕੁਲ, ਇਹ ਤੇ ਵੇਖੋ ਹੁਣ ਪੰਜਾਬ ਦੇ ਅੱਜ ਜਿੰਨੇ ਵੀ ਕੋਈ ਵੱਡੇ ਵਿਦਵਾਨ ਆ, ਵੱਡੇ ਲੀਡਰ ਆ, ਵੱਡੇ ਕਵੀ ਆ, ਇਹ ਸੂਝਵਾਨ ਫਿਲਾਸਫਰ ਆ, ਉਹ ਇਸ ਯੂਨੀਵਰਸਿਟੀ ਨੇ ਦਿੱਤੇ ਆ। ਇਹ 'ਚ ਕੋਈ ਦੋ ਰਾਵਾਂ ਹੈ ਹੀ ਨਹੀਂ। ਪੜ੍ਹੇ ਲਿਖੇ ਇੱਥੋਂ ਸਾਡੇ ਵਡੇਰੇ ਪੜ੍ਹ ਕੇ ਗਏ, ਸਾਡੇ ਬਜ਼ੁਰਗ ਪੜ੍ਹ ਕੇ ਗਏ। ਸਭ ਤੋਂ ਅਹਿਮੀਅਤ ਗੱਲ ਵੀ ਇਹ ਪੰਜਾਬ ਦੇ 27 ਪਿੰਡ ਉਜਾੜ ਕੇ ਚੰਡੀਗੜ੍ਹ ਬਣਦਾ। ਤੇ ਅੱਜ ਜਿੱਥੇ ਆਪਾਂ ਖੜ੍ਹੇ ਤੇ ਧਨਾਸ ਪਿੰਡ ਵੱਸਦਾ ਹੁੰਦਾ ਸੀ, ਧਨਾਸ ਪਿੰਡ, ਉਹਦੇ ਖੂਹ ਅੱਜ ਵੀ ਮੌਜੂਦ ਆ ਯੂਨੀਵਰਸਿਟੀ ਦੇ ਵਿੱਚ। ਸੋ ਇਹ ਇੱਕ ਸਾਡੇ ਪਿੰਡਾਂ ਦੀ, ਸਾਡੇ ਪੁਰਖਿਆਂ ਦੀ, ਬਜ਼ੁਰਗਾਂ ਦੀ, ਵਡੇਰਿਆਂ ਦੀ ਧਰਤੀ ਹੈ, ਇਹਨੂੰ ਕਿੱਦਾਂ ਛੱਡ ਦਾਂਗੇ? ਇਹ ਕੋਈ ਮਜ਼ਾਕ ਥੋੜ੍ਹੀ ਆ ਵੀ ਇੱਥੇ ਆਏ ਆ ਧਰਨਾ ਲਾ ਕੇ ਘਰਾਂ ਨੂੰ ਨਾਅਰੇ ਲਾ ਕੇ ਚੱਲ ਜਾਂਗੇ, ਇਹ ਕੋਈ ਮਜ਼ਾਕ ਨਹੀਂ ਆ।
ਲੜਾਈ ਜਿੱਤੋਗੇ
ਲੜਾਈ ਜਿੱਤਾਂਗੇ, ਲੰਮੀ ਹੋ ਸਕਦੀ, ਜਿੱਤਾਂਗੇ ਜ਼ਰੂਰ, ਡਟੇ ਬਿਲਕੁਲ ਇਹਨਾਂ ਨੌਜਵਾਨਾਂ ਦੇ ਅੱਗੇ ਹੋਏ ਦਿਸਾਂਗੇ ਅਸੀਂ।
ਤੇ ਡਟੇ ਰਹੋਗੇ ਇਦਾਂ ਹੀ? ਕੀ ਸੁਨੇਹਾ ਕੀ ਅਖੀਰ ਵਿੱਚ ਨੌਜਵਾਨਾਂ ਨੂੰ?
ਸੁਨੇਹਾ ਨੌਜਵਾਨਾਂ ਨੂੰ ਇਹੋ ਹੀ ਆ ਵੀ ਤੁਸੀਂ ਪਿੰਡੋਂ ਥਾਰ ਚੁੱਕਦੇ ਹੋ, ਤੁਸੀਂ ਪਿੰਡੋਂ ਫੋਰਚੂਨਰ ਚੁੱਕਦੇ ਹੋ, ਕਦੀ ਲੇਖ ਤੇ ਗੇੜੀਆਂ ਮਾਰ ਲਈਆਂ, ਕਦੀ 3v2 ਗੇੜੀਆਂ ਮਾਰ ਲਈਆਂ, ਕਦੀ ਉਹ ਨਵੀਂ ਜੁਗਲੀ ਦੇ ਵਿੱਚ ਗੇੜੀਆਂ ਮਾਰ ਲਈਆਂ। ਉਹ ਨੌਜਵਾਨੋ ਗੇੜੀਆਂ ਮਾਰਨੀਆਂ ਛੱਡੋ, ਤੁਹਾਡੀ ਮਾਂ ਲੁੱਟ ਕੇ ਲੈ ਗਏ ਓਏ, ਤੁਹਾਡੀ ਅਣਖ ਗੈਰਤ ਲੁੱਟ ਕੇ ਲੈ ਗਏ, ਤੁਹਾਡੀ ਆਪਣੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਲੁੱਟ ਕੇ ਲੈ ਗਏ। ਨੌਜਵਾਨੋ ਤਗੜੇ ਹੋ, ਗੇੜੀਆਂ ਮਾਰਨੀਆਂ ਛੱਡ ਦਿਓ ਨੌਜਵਾਨੋ, ਤੁਸੀਂ ਛੱਡ ਦਿਓ ਵੀ ਅੱਜ ਨਹੀਂ ਜੁਗਲੀ ਜਾਣਾ, 3v2 ਨਹੀਂ ਜਾਣਾ, ਅਸੀਂ ਨਹੀਂ ਲੇਖ ਤੇ ਜਾਣਾ, ਕਿਤੇ ਨਹੀਂ ਜਾਣਾ ਅਸੀਂ।
ਅਸੀਂ ਤੇ ਪੀਯੂ ਵਾਲਿਆਂ ਦੇ ਨਾਲ ਧਰਨੇ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਬੈਠਾਂਗੇ ਨੌਜਵਾਨੋ। ਇੱਥੇ ਜਿਹੜਾ ਨੌਜਵਾਨ ਕੋਈ ਮਾਝੇ ਚੋਂ ਆ ਰਿਹਾ, ਦੁਆਬੇ ਚੋਂ ਆ ਰਿਹਾ, ਮਾਲਵੇ ਚੋਂ ਆ ਰਿਹਾ ਵੀ ਚੰਡੀਗੜ੍ਹ ਮੈਂ ਘੁੰਮਣ ਚੱਲਿਆ, ਉਹ ਨੌਜਵਾਨ ਘੁੰਮਣ ਦੀ ਬਜਾਏ ਇਹਨਾਂ ਸੰਘਰਸ਼ੀ ਲੋਕਾਂ ਦੇ ਨਾਲ ਆ ਕੇ ਪਹਿਰਾ ਦੇਵੇ, ਇੱਥੇ ਰਾਤਾਂ ਰਹਿ ਕੇ ਜਾਵੇ। ਜੇ ਕੋਈ ਇੱਕ ਰਾਤ ਰਹਿ ਸਕਦਾ, ਇੱਕ ਰਾਤ ਰਵੇ, ਕੋਈ ਚਾਰ ਰਾਤਾਂ ਰਹਿ ਸਕਦਾ, ਚਾਰ ਰਾਤਾਂ ਰਵੇ। ਅੱਜ ਪੰਜਾਬ ਦੇ ਲੋਕ, ਪੰਜਾਬ ਦੇ ਵਿਦਿਆਰਥੀ ਜਥੇਬੰਦੀਆਂ ਤੁਹਾਨੂੰ ਉਡੀਕ ਰਹੀਆਂ ਵਾ ਵੀ ਕੌਣ ਨਿੱਤਰਦਾ, ਕੌਣ ਆਉਂਦਾ, ਕੌਣ ਪੰਜਾਬ ਦਾ ਪੁੱਤ ਹੈ ਤੇ ਕੌਣ ਦਿੱਲੀ ਦਾ ਪੁੱਤ ਹੈ। ਇਹ ਵੀ ਇੱਕ ਇੱਥੇ ਸਾਰਾ ਹੁਣ ਪ੍ਰੀਖਿਆ ਹੋਣੀ ਹੈ ਵੀ ਕਿਹੜਾ ਪੰਜਾਬ ਦਾ ਪੁੱਤ ਹੈ, ਕਿਹੜਾ ਦਿੱਲੀ ਦਾ ਪੁੱਤ ਆ, ਕਿਹੜਾ ਯੂਨੀਵਰਸਿਟੀਆਂ ਵਾਸਤੇ ਨਿੱਤਰਦਾ ਵਾ ਤੇ ਕਿਹੜਾ ਨਹੀਂ ਨਿੱਤਰਦਾ। ਇਹ ਵੀ ਇੱਕ ਇਮਤਿਹਾਨ ਦੇ ਦਿਨ ਆ ਤੇ ਮੈਂ ਪੰਜਾਬ ਦੀ ਨੌਜਵਾਨੀ ਨੂੰ ਇਹੋ ਹੀ ਅਪੀਲ, ਬੇਨਤੀ, ਇੱਥੇ ਪਹੁੰਚੋ ਜ਼ਰੂਰ।
ਠੀਕ ਹੈ।